ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਦਤਾਰਪੁਰ, ਦਤਾਰਪੁਰ ਦੇ ਸ਼੍ਰੀ ਰਾਮਪੁਰ ਇਲਾਕੇ ਦੇ ਵਿੱਚ। ਸੋ ਰਾਮਪੁਰ ਵਿੱਚ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦੇ ਤਪ ਸਥਾਨ ਤੇ ਪਹੁੰਚੇ ਹਾਂ। ਸੋ ਤਪ ਸਥਾਨ ਦੇ ਤੁਹਾਨੂੰ ਦਰਸ਼ਨ ਵੀ ਕਰਾਉਂਦੇ ਹਾਂ ਜੀ। ਸੋ ਇਸ ਸਥਾਨ ਦੀ ਮਹਿਮਾ ਜਿਹੜੀ ਆ, ਉਹਦਾ ਵੀ ਗੁਣਗਾਨ ਜਿਹੜਾ ਕੀਤਾ ਜਾਏਗਾ। ਸੋ ਸ਼ਰਧਾਲੂ ਜਿਹੜੇ ਵੱਡੀ ਗਿਣਤੀ 'ਚ ਇਸ ਦਰਬਾਰ ਤੇ ਪਹੁੰਚਦੇ ਨੇ, ਬਾਬਾ ਲਾਲ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਉਹ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਬਾਬਾ ਲਾਲ ਜੀ ਦੀ ਸਮਾਧੀ ਦੇ ਪਹਿਲਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਉਸ ਤੋਂ ਬਾਅਦ ਉਹ ਵੱਟ ਬ੍ਰਿਕਸ਼ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ, ਜਿੱਥੇ ਬਾਬਾ ਲਾਲ ਜੀ ਨੇ ਤਪ ਕੀਤਾ ਦਾ ਜੀ। ਸੋ ਤਪ ਸਥਾਨ ਜਿਹੜਾ ਬਾਬਾ ਲਾਲ ਜੀ ਦਾ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਪਹਿਲੇ ਤੁਹਾਨੂੰ ਬਾਬਾ ਲਾਲ ਜੀ ਦੀ ਸਮਾਧੀ ਦੇ ਦਰਸ਼ਨ ਕਰਾ ਦੇਣੇ ਆ ਜੀ। ਸੋ ਇਹ ਬਾਬਾ ਲਾਲ ਜੀ ਦਾ ਪਵਿੱਤਰ ਸਥਾਨ ਆ ਜੀ, ਬਾਬਾ ਲਾਲ ਜੀ ਦੀ ਸਮਾਧੀ ਹੈ ਜੀ। ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਅੰਦਰ ਜਾ ਕੇ ਜਿਹੜਾ ਦਰਸ਼ਨ ਕਰਾਓ ਤੁਸੀਂ। ਬਾਬਾ ਲਾਲ ਜੀ ਦਾ ਪਵਿੱਤਰ ਅਤੇ ਪਾਵਨ ਅਸਥਾਨ, ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਨੇ ਇਸ ਸਥਾਨ ਤੇ ਤਪ ਕੀਤਾ ਸੀ ਜੀ। ਕਰਨਾ ਪਾਉ। ਸੋ ਇਹ ਬਾਬਾ ਲਾਲ ਜੀ ਦਾ ਪਵਿੱਤਰ ਸਥਾਨ ਆ ਜੀ, ਤਪ ਸਥਾਨ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦਾ ਰਾਮਪੁਰ, ਹੁਸ਼ਿਆਰਪੁਰ ਇਲਾਕੇ ਵਿੱਚ ਬਾਬਾ ਲਾਲ ਜੀ ਦਾ ਪਵਿੱਤਰ ਸਥਾਨ ਪੈਂਦਾ ਜੀ। ਸੋ ਜਿਹਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ, ਬਾਬਾ ਲਾਲ ਜੀ ਦੀ ਸਮਾਧੀ ਹੈ ਜੀ, ਇੱਥੇ ਸਮਾਧੀ ਸਥਾਨ ਆ। ਇਸ ਤੋਂ ਬਾਅਦ ਤੁਹਾਨੂੰ ਅਸੀਂ ਉਹ ਵੱਟ ਬ੍ਰਿਕਸ਼ ਦੇ ਵੀ ਦਰਸ਼ਨ ਕਰਾਵਾਂਗੇ, ਜਿੱਥੇ ਬਾਬਾ ਲਾਲ ਜੀ ਨੇ ਤਪ ਕੀਤਾ ਦਾ ਜੀ। ਸੋ ਇਹ ਪਾਵਨ ਅਤੇ ਪਵਿੱਤਰ ਸਥਾਨ ਜਿਹੜਾ ਜੀ, ਇਹਦੀ ਮਹਿਮਾ ਜਿਹੜੀ ਹੈ ਅਸੀਂ ਸ਼ਬਦਾਂ ਨਾਲ ਬਿਆਨ ਤੇ ਕਰ ਹੀ ਨਹੀਂ ਸਕਦੇ ਜੀ, ਕਿਉਂਕਿ ਸ਼ਬਦਾਂ ਨਾਲ ਜਿਹੜੇ ਆ ਜੀ ਸਾਡੇ ਕੋਲ ਸ਼ਬਦ ਜਿਹੜੇ ਘੱਟ ਜਾਂਦੇ ਆ। ਸੋ ਬਾਬਾ ਲਾਲ ਜੀ ਦਾ ਪਵਿੱਤਰ ਸਥਾਨ ਜਿਹੜਾ ਵਾ ਜੀ, ਉਹਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਸੋ ਬਾਬਾ ਲਾਲ ਜੀ ਦੀ ਸਮਾਧੀ ਦੇ ਦਰਸ਼ਨ ਕਰਾਏ ਆ। ਇਹ ਬਾਬਾ ਲਾਲ ਜੀ ਦੇ ਜਿਹੜੇ ਇੱਥੇ ਮਹਾਤਮਾ, ਜਿਹੜੇ ਇੱਥੇ ਗੱਦੀ ਤੇ ਜਿਹੜੇ ਮਹਾਤਮਾ ਬਹਿੰਦੇ ਨੇ ਜੀ, ਉਹਨਾਂ ਦੀਆਂ ਸਮਾਧੀਆਂ ਨੇ। ਸੋ ਇਹ ਪੂਰੀ ਲਾਈਨ ਦੇ ਵਿੱਚ ਸਮਾਧੀਆਂ ਨੇ। ਸੋ ਇਹਦੇ ਨਾਲ ਹੀ ਸਮਾਧੀਆਂ ਦੇ ਨਾਲ ਜਿਹੜਾ ਜੀ ਉਹ ਵੱਟ ਬ੍ਰਿਕਸ਼ ਆ ਜੀ, ਜਿੱਥੇ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਨੇ ਤਪ ਕੀਤਾ ਸੀ ਜੀ। ਸੋ ਦੱਸਦੇ ਨੇ ਵੀ ਇਸ ਜਗ੍ਹਾ ਤੇ ਤਪ ਕੀਤਾ ਮਹਾਰਾਜ ਨੇ। ਔਰ ਇਹ ਇਤਿਹਾਸ ਜਿਹੜਾ ਜੀ, ਤੁਸੀਂ ਜੇ ਗ੍ਰੰਥ ਅਧਿਐਨ ਕਰੋਗੇ ਤਾਂ ਗ੍ਰੰਥਾਂ ਵਿੱਚ ਵੀ ਜਿਹੜਾ ਵਾ ਜੀ ਇਸ ਬ੍ਰਿਕਸ਼ ਦਾ ਜਿਹੜਾ ਵਾ ਉਹ 'ਚ ਵਰਣਨ ਕੀਤਾ ਗਿਆ ਵਾ। ਬਾਬਾ ਲਾਲ ਜੀ ਦੇ ਇਸ ਸਥਾਨ ਦਾ ਜਿਹੜਾ ਵਾ ਜੀ ਸਾਰਾ ਵਰਣਨ ਕੀਤਾ ਗਿਆ ਵਾ। ਸੋ ਇਸ ਸਾਈਡ ਤੋਂ ਉੱਪਰ ਨੂੰ ਘੁਮਾਓ ਜੀ ਕੈਮਰਾ, ਦਿਖਾਓ ਸਾਰਾ। ਸੋ ਇਹ ਬਾਬਾ ਲਾਲ ਜੀ ਦੀ ਸਮਾਧੀ ਦੇ, ਪਵਿੱਤਰ ਸਮਾਧੀ ਦੇ ਤੁਹਾਨੂੰ ਦਰਸ਼ਨ ਅਸੀਂ ਕਰਾ ਰਹੇ ਹਾਂ। ਪਾਵਨ ਸਥਾਨ ਆ ਬਾਬਾ ਲਾਲ ਜੀ ਦਾ। ਸੋ ਪੂਰਾ ਘੁਮਾ ਦਿਓ ਭਾਜੀ, ਇਸ ਸਾਈਡ ਤੇ ਵੀ ਆਓ। ਸੋ ਇਹ ਵੱਟ ਬ੍ਰਿਕਸ਼ ਤੇ ਤੁਹਾਨੂੰ ਅਸੀਂ ਲੈ ਕੇ ਆਏ ਹਾਂ। ਸੋ ਇੱਥੇ ਜਿਹੜੇ ਮਹਾਤਮਾ ਨੇ ਜੀ, ਜਿਹੜੇ ਇੱਥੇ ਸੇਵਾ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸੋ ਜਿਹੜੇ ਗੱਦੀ ਤੇ ਵਿਰਾਜਮਾਨ ਨੇ ਮਹਾਰਾਜ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਪਹਿਲੇ ਇੱਥੇ ਦੱਸਣਾ ਤੁਹਾਨੂੰ ਵੀ ਇਹ ਨਾ ਦੇਖੋ ਤੁਸੀਂ, ਇਹ ਦਿਖਾਓ ਜਰਾ, ਪੂਰਾ ਜੰਗਲ ਆ ਜੀ। ਇਹ ਮੰਦਿਰ ਜਿਹੜਾ ਵਾ ਪੂਰੇ ਜੰਗਲ ਦੇ ਵਿੱਚ ਆ ਜੀ। ਸੋ ਪੂਰਾ ਜੰਗਲ ਆ ਔਰ ਇਸ ਜੰਗਲ ਦੇ ਵਿੱਚ ਇਹ ਮੰਦਿਰ ਆ। ਔਰ ਨੀਚੇ ਜਿਹੜਾ ਬੌਲੀ ਆ ਜੀ, ਥੋੜ੍ਹਾ ਇਹ ਆ ਜਾਓ, ਇਸ ਸਾਈਡ ਤੇ ਆ ਜਾਓ। ਉਹ ਨੀਚੇ ਸਾਹਮਣੇ ਬੌਲੀ ਆ। ਸੋ ਅਸੀਂ ਬੌਲੀ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਫਿਲਹਾਲ ਤੁਹਾਨੂੰ ਅਸੀਂ ਬਾਬਾ ਲਾਲ ਜੀ ਦੇ ਤਪ ਸਥਾਨ ਦੇ ਦਰਸ਼ਨ ਕਰਾ ਰਹੇ ਹਾਂ। ਇਹ ਦੇਖੋ ਤੁਸੀਂ ਵੱਟ ਬ੍ਰਿਕਸ਼ ਆ ਜੀ, ਜਿਹਦੇ ਨੀਚੇ ਬਾਬਾ ਲਾਲ ਜੀ ਬੈਠ ਕੇ ਤਪ ਕਰਦੇ ਸੀ ਜੀ। ਇਹ ਦੇਖੋ, ਇਹਦਾ ਇਤਿਹਾਸ ਬੜਾ ਡੂੰਘਾ ਵਾ ਜੀ।
ਬਹੁਤ ਜ਼ਿਆਦਾ ਡੂੰਘਾ ਇਤਿਹਾਸ ਆ। ਸੋ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦੇ ਪਵਿੱਤਰ ਅਤੇ ਪਾਵਨ ਸਥਾਨ ਤੇ ਤੁਹਾਨੂੰ ਅਸੀਂ ਲੈ ਕੇ ਆਏ ਹਾਂ। ਬਾਬਾ ਲਾਲ ਜੀ ਦੀ ਮੂਰਤੀ ਤੇ ਸਥਾਪਿਤ ਕੀਤੀ ਗਈ ਹੈ, ਕਿਉਂਕਿ ਇਸ ਸਥਾਨ ਤੇ ਬਾਬਾ ਲਾਲ ਜੀ ਨੇ ਤਪ ਕੀਤਾ ਤਾ ਜੀ। ਸੋ ਇਹ ਪਾਵਨ ਅਤੇ ਪਵਿੱਤਰ ਸਥਾਨ ਆ ਜੀ। ਸੋ ਜਿਸ ਤਰ੍ਹਾਂ ਮੈਂ ਦੱਸ ਰਿਹਾ ਵੀ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਲਾਲ ਵੰਡਦੇ ਨੇ ਜੀ। ਇੱਥੇ ਤੁਸੀਂ ਜਦੋਂ ਸ਼ਰਧਾ ਨਾਲ ਆਉਂਦੇ ਹੋ ਤਾਂ ਜੇਕਰ ਤੁਹਾਡੇ ਘਰ ਔਲਾਦ ਦੀ ਨਹੀਂ ਪ੍ਰਾਪਤੀ ਹੋ ਰਹੀ, ਔਲਾਦ ਨਹੀਂ ਹੋ ਰਹੀ, ਤਾਂ ਤੁਸੀਂ ਸੱਚੇ ਮਨ ਨਾਲ ਇੱਥੇ ਆ ਕੇ ਜਦੋਂ ਨਤਮਸਤਕ ਹੁੰਦੇ ਹੋ ਤਾਂ 100% ਤੁਹਾਨੂੰ ਜਿਹੜਾ ਜੀ ਬਾਬਾ ਲਾਲ ਜੀ ਤੁਹਾਡੀ ਝੋਲੀ 'ਚ ਲਾਲ ਪਾ ਦਿੰਦੇ ਆ ਜੀ। ਸੋ ਤੁਸੀਂ ਦੇਖੋ ਕਿ ਬੈਂਡ ਵੱਜਦੇ, ਧਿਆਨਪੁਰ ਵੀ ਚਲੇ ਜਾਓ, ਧਿਆਨਪੁਰ ਵੀ ਬੈਂਡ ਵਾਜੇ ਵੱਜਦੇ ਆ ਔਰ ਲੋਕ ਲਾਲ ਲੈ ਕੇ ਆਪਣੇ ਹੱਥਾਂ 'ਚ ਆਏ ਹੁੰਦੇ ਆ ਜੀ। ਸੋ ਰਾਮਪੁਰ 'ਚ ਵੀ ਇਹੀ ਪੋਜੀਸ਼ਨ ਆ ਜੀ। ਸੋ ਬਾਬਾ ਲਾਲ ਜੀ ਦੀਆਂ 22 ਗੱਦੀਆਂ ਵਾ ਜੀ ਟੋਟਲ ਦੱਸਦੇ ਨੇ। 22 ਗੱਦੀਆਂ ਵਿੱਚੋਂ ਜਿਹੜਾ ਵਾ ਜੀ ਇਹ ਸਥਾਨ ਜਿਹੜਾ ਵਾ ਰਾਮਪੁਰ ਦਾ, ਇਹ ਵੀ ਜਿਹੜੀ ਬਾਬਾ ਲਾਲ ਜੀ ਦੀ ਗੱਦੀ ਆ, ਜਿਹਦੇ ਤੁਹਾਨੂੰ ਦਰਸ਼ਨ ਦੇਖਣ ਵਾਲੀਆਂ ਵਾ। ਔਰ ਇਹ ਜਿਹੜੀ ਆ ਗੱਦੀ ਜਿਹੜੀ ਆ ਰਾਮਪੁਰ ਵਾਲੀ, ਇਸ ਗੱਦੀ ਦੇ ਵੀ ਦਰਸ਼ਨ ਕਰਨ ਵਾਲੇ ਆ ਜੀ। ਸੋ ਤੁਹਾਨੂੰ ਘਰ ਬੈਠੇ ਨੂੰ ਅੱਜ ਅਸੀਂ ਦਰਸ਼ਨ ਕਰਾਏ ਆ ਜੀ ਇਸ ਗੱਦੀ ਦੇ। ਸੋ ਜਿਹੜੇ ਇੱਥੇ ਮਹਾਤਮਾ, ਉਹਨਾਂ ਨਾਲ ਗੱਲਬਾਤ ਵੀ ਕਰਦੇ ਆ, ਉਹਨਾਂ ਤੋਂ ਜ਼ਿਆਦਾ ਇਤਿਹਾਸ ਬਾਰੇ ਜਾਣਕਾਰੀ ਲੈਂਦੇ ਆ। ਸੋ ਰਾਮਪੁਰ ਦੇ ਪਵਿੱਤਰ ਬਾਬਾ ਲਾਲ ਜੀ ਦੇ ਸਥਾਨ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਆ ਜੀ। ਸੋ ਜਿਹੜੇ ਮਹਾਤਮਾ ਇੱਥੇ ਨੇ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਸੋ ਤਸਵੀਰਾਂ ਸਾਂਝੀਆਂ ਕੀਤੀਆਂ। ਗੁਰੂ ਮਹਾਰਾਜ ਦੀ ਇਹ ਜਿਹੜੀ ਜਗ੍ਹਾ ਵਾ ਜੀ, ਪਾਵਨ ਅਤੇ ਪਵਿੱਤਰ ਜਗ੍ਹਾ ਵਾ ਜੀ। ਸੋ ਝੋਲੀਆਂ ਭਰਦੇ ਨੇ ਜੀ, ਖਾਲੀ ਹੱਥ ਸ਼ਰਧਾਲੂ ਆਉਂਦੇ ਨੇ ਔਰ ਝੋਲੀਆਂ ਭਰ ਕੇ ਜਾਂਦੇ ਨੇ। ਸੋ ਗੱਲਬਾਤ ਕਰ ਲੈਂਦੇ ਆ ਜੀ। ਮਹਾਰਾਜ ਜੀ, ਬਾਬਾ ਲਾਲ ਜੀ ਦੇ ਸਥਾਨ ਦੀ ਮਹਿਮਾ ਬਾਰੇ ਦੱਸੋਗੇ ਜੀ?
ਬਾਬਾ ਲਾਲ ਜੀ ਨੇ ਇੱਥੇ ਦੂਜਾ ਕਿ ਨਾ ਬਟ ਬ੍ਰਿਕਸ਼ ਦੇ ਥੱਲੇ ਤਪ ਕਰਦੇ ਸੀ।
ਜੀ।
ਚਤੁਰਮਾਸ, 4 ਮਹੀਨੇ ਜੋ ਹੈ ਨਾ ਬਾਬਾ ਲਾਲ ਜੀ ਇੱਥੇ ਰਹਿੰਦੇ ਸੀ। ਚਤੁਰਮਾਸ ਜਿਹਨੂੰ ਹੁਣ ਸ਼ੁਰੂ ਹੋ ਗਿਆ ਹੈ।
ਠੀਕ ਹੈ।
ਇਹਦੇ ਵਿੱਚ ਜਿਹੜਾ ਨਾ ਬਾਬਾ ਲਾਲ ਜੀ ਇੱਥੇ, ਤੇ ਜਿਸ ਵੇਲੇ ਚੇਲੇ ਵੀ ਇੱਥੋਂ ਹੀ ਬਾਬਾ ਲਾਲ ਜੀ ਨੇ ਆਪਣੀ ਗੱਦੀ ਤੇ ਭੇਜੇ। ਇਹ ਬੌਲੀ ਪਾਸ ਮੇਂ ਬੌਲੀ ਇੱਥੇ।
ਠੀਕ ਹੈ।
ਸਾਰੇ ਇਸ਼ਨਾਨ ਇੱਥੇ ਕਰਦੇ ਬੌਲੀ ਤੇ ਆ ਕੇ। ਉਸ ਵੇਲੇ ਜਿਸ ਵੇਲੇ ਬਾਬਾ ਲਾਲ ਜੀ ਇੱਥੇ ਆਏ ਸੀਗੇ, ਚੇਲਿਆਂ ਨੂੰ ਬੁਲਾਇਆ ਸੀਗਾ, ਤਾਂ ਉਸ ਵੇਲੇ ਇੱਦਾਂ ਸੀਗਾ ਵੀ ਪਾਣੀ ਦੀ ਕਿੱਲਤ ਬਹੁਤ ਸੀਗੀ, ਪਾਣੀ ਨਹੀਂ ਹੁੰਦਾ ਸੀ।
ਜੀ।
ਉਸ ਵੇਲੇ ਬਾਬਾ ਲਾਲ ਜੀ ਨੇ ਪੱਥਰ ਪੁੱਟਿਆ, ਉਹਦੇ ਤੇ ਪਾਣੀ ਜਿਹੜਾ ਨਾ ਹੁਣ ਚੱਲਦਾ ਚੱਲਦਾ ਆ, ਬੌਲੀਆਂ ਵੀ ਪਾਣੀ ਬਹੁਤ ਹੈ, ਜਿੰਨਾ ਮਰਜ਼ੀ ਪਾਣੀ।
ਮਤਲਬ ਕਹਿੰਦੇ ਗੰਗਾ ਮਈਆ ਇੱਥੇ ਪ੍ਰਗਟ ਹੋਈ ਹੈ ਜੀ।
ਪ੍ਰਗਟ ਹੋਈ ਹੈ ਇੱਥੇ ਜੀ, ਬਾਬਾ ਲਾਲ ਜੀ ਨੇ ਕੀਤੀ ਹੈ ਜੀ ਇੱਥੇ।
ਤੁਸੀਂ, ਮੈਂ ਕੈਮਰਾਮੈਨ ਨੂੰ ਕਹਾਂਗਾ ਨਾਲ ਨਾਲ ਦਰਸ਼ਨ ਕਰਾਈਓ ਮਹਾਰਾਜ ਦੀ। ਇਹ ਦੇਖੋ, ਮਹਾਰਾਜ ਦੀ ਮੂਰਤੀ ਵੀ ਇੱਥੇ ਸਥਾਪਿਤ ਆ ਔਰ ਇਹ ਬਰਗਦ ਦਾ ਪੇੜ ਜਿਹੜਾ ਜੀ, ਵਿਸ਼ਾਲ ਪੇੜ ਹੈ ਜੀ। ਸੋ ਬਰਗਦ ਦਾ, ਜਿੱਥੇ ਮਹਾਰਾਜ ਨੇ ਤਪ ਕੀਤਾ ਤਾ ਜੀ। ਸੋ ਇਹ ਤਪ ਸਥਾਨ ਆ ਜੀ, ਜਿਹਦਾ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਸੋ ਭਾਜੀ, ਕਿੰਨਾ ਕੁ ਸਮਾਂ ਮਹਾਰਾਜ ਨੇ ਇੱਥੇ ਤਪ ਕੀਤਾ ਜੀ?
ਬਾਬਾ ਲਾਲ ਜੀ ਨੇ ਹੁਣ ਤਾਂ ਤਪ ਤਾਂ ਵੈਸੇ ਚਲੋ 667 ਸਾਲ ਹੋਈ ਨੇ ਕਿਸਮ ਦੇ ਬਾਬਾ ਲਾਲ ਜੀ ਨੇ ਚੋਲਾ ਛੱਡੇ ਹੋਏ ਨੂੰ।
ਠੀਕ ਹੈ ਜੀ।
ਤੇ 667 ਦੇ ਬਾਅਦ ਲਾ ਲਓ ਬਾਬਾ ਲਾਲ ਜੀ ਜਿਸ ਵੇਲੇ ਆਉਂਦੇ ਤਾਂ ਜੰਗਲ ਹੀ ਹੁੰਦਾ ਹੋਣਾ।
ਜੰਗਲ ਹੀ ਹੁੰਦਾ, ਹਾਂ, ਬਿਲਕੁਲ, ਬਿਲਕੁਲ।
ਉਸ ਟਾਈਮ ਤੇ ਦੂਜਾ
ਹੁਣ ਤੇ ਬਹੁਤ ਡਿਵੈਲਪਮੈਂਟ ਹੋਈ ਹੈ ਜੀ।
ਹਾਂਜੀ, ਹਾਂਜੀ, ਹਾਂਜੀ। ਉਸ ਹੁਣ ਤਾਂ ਬਹੁਤ ਬਾਬਾ ਲਾਲ ਜੀ ਦੀ ਕਿਰਪਾ ਨਾਲ ਸਭ ਕੁਝ ਹੋ ਗਿਆ ਜੀ।
ਇਹ ਦਾਤਾਰਪੁਰ ਜਿਹੜਾ ਬਾਬਾ ਲਾਲ ਜੀ ਦਾ ਮੰਦਿਰ ਹੈ ਜੀ, ਉਹ ਤੇ ਇਹ ਮੰਦਿਰ ਇੱਕੋ?
ਹਾਂਜੀ, ਇੱਕੋ ਹੀ ਹੈ ਜੀ। ਵੈਸੇ ਮਹੰਤ ਜਿਹੜੇ ਨਾ, ਉਹ ਇਸ ਮੰਦਰ ਦੇ, ਇਸ ਗੱਦੀ ਤੋਂ ਬਣ ਕੇ ਤੇ ਫਿਰ ਦਾਤਾਰਪੁਰ ਤੇ ਚਲੇ ਜਾਂਦੇ ਨੇ ਉੱਥੇ।
ਠੀਕ ਹੈ ਜੀ।
ਇੱਕ ਕਿਸਮ ਦੀ ਉੱਥੇ ਬਾਬਾ ਲਾਲ ਜੀ ਗਏ ਹੈ। ਉਸ ਤੋਂ ਬਾਅਦ ਰਿਆਸਤ ਸਮਝ ਲਓ ਇੱਕ ਕਿਸਮ ਦੀ ਉਹ।
ਹਾਂ, ਬਿਲਕੁਲ, ਬਿਲਕੁਲ।
ਰਿਆਸਤ ਹੈ, ਰਾਜੇ ਨੇ ਮੰਦਿਰ ਬਣਾਇਆ, ਉੱਥੇ ਤਪਾਦਾਸ ਜੀ ਰਹੇ ਨੇ।
ਮਤਲਬ ਕਿ ਉਹ ਰਿਆਸਤ ਆ ਉਹ ਜਿਹੜੀ।
ਹਾਂਜੀ, ਹਾਂਜੀ, ਹਾਂਜੀ।
ਠੀਕ, ਠੀਕ ਹੈ ਜੀ। ਔਰ ਇਹ ਜਿਹੜਾ ਤਪ ਸਥਾਨ ਹੈ ਜੀ?
ਇਹ ਤਪ ਸਥਾਨ ਬਾਬਾ ਲਾਲ ਜੀ ਦਾ।
ਇਹਦੀ ਬਹੁਤ ਬੜੀ ਮਹਿਮਾ।
ਬਾਬਾ ਲਾਲ ਜੀ ਨੇ ਚੋਲਾ ਵੀ ਇੱਥੇ ਛੱਡਿਆ ਸੀ ਜੀ।
ਅੱਛਾ ਜੀ।
ਹਾਂਜੀ।
ਵਾਹ ਜੀ ਵਾਹ, ਬੜੀ ਪਵਿੱਤਰ ਜਗ੍ਹਾ ਇਹ ਤੇ ਫਿਰ।
ਹਾਂਜੀ, ਹਾਂਜੀ, ਬਾਬਾ ਲਾਲ ਜੀ ਨੇ ਚੋਲਾ ਇੱਥੇ ਛੱਡਿਆ ਸੀ।
ਲਾਸਟ ਟਾਈਮ ਕਹਿੰਦੇ ਉਹਨਾਂ ਨੇ ਇੱਥੇ ਬਿਤਾਇਆ ਜੀ।
ਹਾਂ, ਲਾਸਟ ਟਾਈਮ ਇੱਥੇ ਬਿਤਾਇਆ ਉਹਨਾਂ ਨੇ।
ਤੇ ਮੈਂ ਦੇਖਦਾ ਸ਼ਰਧਾਲੂ ਭਾਜੀ ਦੂਰ ਦੂਰ ਤੋਂ ਆਉਂਦੇ ਨੇ, ਖਾਲੀ ਹੱਥ ਆਉਂਦੇ ਆ, ਝੋਲੀਆਂ ਭਰ ਕੇ ਇੱਥੋਂ ਜਾਂਦੇ ਆ ਜੀ।
ਹਾਂਜੀ, ਝੋਲੀਆਂ ਭਰ ਕੇ ਜਾਂਦੇ ਜੀ ਇੱਥੇ ਬਾਬਾ ਲਾਲ ਜੀ ਦੇ ਚਾਨਣੇ ਐਤਵਾਰ।
ਜੀ।
ਉਹਨਾਂ ਦਾ ਇਸ਼ਨਾਨ ਕਰਦੇ ਨੇ, ਉਹਨਾਂ ਦੀ ਝੋਲੀਆਂ ਭਰਦੇ ਨੇ।
ਵਾਹ ਜੀ।
ਆ ਕੇ ਸ਼ਰਧਾਲੂ ਜਿਹੜਾ ਨਾ ਹੁਣ ਮੱਥਾ ਟੇਕਦੇ ਨੇ ਉੱਥੇ, ਬੌਲੀ ਤੇ ਇਸ਼ਨਾਨ ਕਰਕੇ ਆ ਕੇ ਇੱਥੇ ਕੜਾਹੀ ਪ੍ਰਸ਼ਾਦ ਜਿਹੜਾ ਚਾੜ੍ਹਨਾ ਉਹਨਾਂ ਨੇ, ਫਿਰ ਮੱਥਾ ਟੇਕਦੇ ਨੇ ਇੱਥੇ ਆ ਕੇ।
ਪੁੱਤਰ ਪ੍ਰਾਪਤੀ ਇੱਥੋਂ।
ਹਾਂਜੀ, ਹਾਂਜੀ, ਹਾਂਜੀ।
ਠੀਕ, ਠੀਕ ਹੈ ਜੀ।
ਬਾਬਾ ਲਾਲ ਜੀ ਦੀ ਬੜੀ
ਮਹਿਮਾ ਜੀ।
ਮਹਿਮਾ ਹੈ ਜੀ।
ਬਿਲਕੁਲ, ਬਿਲਕੁਲ ਸੱਚ ਹੈ ਜੀ, ਇਹ ਸੱਚਾਈ ਕਿਹਾ ਭਾਜੀ ਨੇ ਬਿਲਕੁਲ। ਇਹ ਬੜੀ ਮਹਿਮਾ ਇਸ ਗੱਦੀ ਦੀ ਹੈ ਜੀ, ਔਰ ਇਹ 'ਚ ਕੋਈ ਦੋ ਸ਼ਬਦ ਨਹੀਂ ਹੈਗੇ। ਸੋ ਇਹ ਦੇਖੋ ਤੁਸੀਂ, ਇਹ ਵਿਸ਼ਾਲ ਜਿਹੜਾ ਪੇੜ ਹੈ ਜੀ, ਔਰ ਕਾਫੀ ਹੱਦ ਤੱਕ ਨਾ ਇੱਕ ਸਾਈਡ ਤੋਂ ਉੱਪਰ ਜਿਹੜਾ ਭਾਜੀ ਹੁਣ ਟੁੱਟ ਵੀ ਗਿਆ ਨਾ?
ਹੁਣ ਟੁੱਟਿਆ ਜੀ ਇਹ।
ਟੁੱਟ ਗਿਆ ਇੱਕ ਸਾਈਡ ਤੋਂ।
ਹਾਂਜੀ।
ਸੋ ਸਮੇਂ ਦੇ ਹਿਸਾਬ ਨਾਲ, ਕਿਉਂਕਿ ਦੇਖੋ ਇਹ ਅੱਜ ਦੀਆਂ ਗੱਲਾਂ ਨਹੀਂ ਹੈਗੀਆਂ, ਇਹ ਪੁਰਾਣੀਆਂ ਗੱਲਾਂ ਵਾ ਜੀ। ਇਹ ਇਤਿਹਾਸ ਜੇ ਅਸੀਂ ਫਰੋਲੀਏ ਤਾਂ ਬਹੁਤ ਪੁਰਾਣਾ ਇਤਿਹਾਸ ਹੈ ਜੀ।
ਆਹੋ, ਇਹੋ ਹੀ ਨਾ, ਬਾਬਾ ਲਾਲ ਜੀ ਨੇ ਕਿੰਨਾ ਤਪ ਕੀਤਾ ਇੱਥੇ। 667 ਸਾਲ ਤੋਂ ਹੋਈ ਹੈ ਬਾਬਾ ਲਾਲ ਜੀ ਨੇ ਚੋਲਾ ਛੱਡੇ ਨੂੰ।
ਚੋਲਾ ਛੱਡੇ ਨੂੰ।
ਉਸ ਤੋਂ ਪਹਿਲਾਂ ਪਤਾ ਨਹੀਂ ਕਿੰਨਾ ਕਿੰਨਾ ਤਪ ਕੀਤਾ ਹੋਣਾ, ਕਿੰਨਾ ਜੰਗਲ ਹੋਣਾ, ਇਹ ਬਟ ਬ੍ਰਿਕਸ਼ ਜਿਹੜਾ ਨਾ ਉਹਦਾ ਹੀ ਇੱਥੇ ਹੀ ਹੈ।
ਦੇਖੋ ਨਾ, 84 ਸਾਲ ਤੇ ਕਹਿੰਦੇ ਵੀ ਕਲਾਨੌਰ ਕਿਰਨ ਨਦੀ ਦੇ ਕੰਢੇ ਤੇ ਕੀਤਾ, ਹਨਾ?
ਕਿਰਨ ਨਦੀ ਤੇ।
ਕਿਰਨ ਨਦੀ ਤੇ ਕੀਤਾ।
ਹਾਂ, 84 ਸਾਲ ਬਾਅਦ ਕਿਰਨ ਨਦੀ ਤੇ ਕੀਤਾ, ਉਹਨਾਂ ਕਾਇਆ ਕਲਪ ਕੀਤੀ ਹੈ।
ਹਾਂਜੀ, ਹਾਂਜੀ।
ਫਿਰ ਉਸ ਤੋਂ ਬਾਅਦ ਬਾਬਾ ਲਾਲ ਜੀ ਨੇ ਸਹਾਰਨਪੁਰ।
ਸਹਾਰਨਪੁਰ।
ਸਹਾਰਨਪੁਰ ਵੀ ਕਾਇਆ ਕਲਪ ਕੀਤੀ ਉੱਥੇ ਨਾ ਲਾਲਵਾੜਾ।
ਅੱਛਾ ਜੀ।
ਹਾਂਜੀ, ਹਾਂਜੀ।
ਉਸ ਤੋਂ ਬਾਅਦ ਇੱਥੇ ਆਏ?
ਹਾਂ, ਉਸ ਤੋਂ ਬਾਅਦ ਦੂਜਾ, ਵੈਸੇ ਬ੍ਰਾਹਮਣ ਤਾਂ ਕਰਦੇ ਰਹਿੰਦੇ ਸੀ, ਸਾਧੂ ਸੰਤਾਂ ਦਾ ਸੀਗਾ, ਬ੍ਰਾਹਮਣ ਕਰਦੇ ਸੀਗੇ। ਸਾਰੇ ਦੂਜਾ ਗੱਦੀਆਂ ਤੇ ਜਿੱਥੇ ਜਿੱਥੇ ਗਏ ਨੇ, ਉੱਥੇ ਉੱਥੇ ਗੱਦੀਆਂ ਬਣੀਆਂ ਹੋਈਆਂ ਨੇ। 14 ਗੱਦੀਆਂ ਪਾਕਿਸਤਾਨ 'ਚ ਨੇ, ਅੱਠ ਗੱਦੀਆਂ ਹਿੰਦੁਸਤਾਨ 'ਚ ਨੇ।
ਅੱਛਾ ਜੀ, ਟੋਟਲ 22 ਗੱਦੀਆਂ?
22 ਗੱਦੀਆਂ ਜੀ।
ਸੋ 22 ਗੱਦੀਆਂ ਵਾ ਜੀ ਮਹਾਰਾਜ ਦੀਆਂ, ਔਰ ਮਹਾਰਾਜ ਦੀ ਜਿਹੜੀ ਮਹਿਮਾ ਵਾ ਜੀ ਅਪਰੰਪਾਰ ਹੈ ਜੀ। ਸੋ ਇਹ ਪਵਿੱਤਰ ਤੇ ਪਾਵਨ ਸਥਾਨ ਹੈ ਜੀ। ਸੋ ਦੇਖੋ ਇੱਥੇ ਮੌਂਕੀ ਵੀ ਬੜੇ, ਇਹ ਦੇਖੋ ਬੜੀ ਵੱਡੀ ਤਾਦਾਦ ਤੇ ਹੈ ਜੀ, ਬੜੀ ਵੱਡੀ ਤਾਦਾਦ ਤੇ। ਔਰ ਇਹ ਦੇਖੋ ਜਿਹੜੇ ਪੰਛੀ ਨੇ, ਜਾਨਵਰ ਨੇ, ਇੱਥੇ ਕਿਸੇ ਨੂੰ ਕੁਛ ਨਹੀਂ ਕਹਿੰਦੇ। ਮਹਾਰਾਜ ਦੀ ਅਪਾਰ ਕਿਰਪਾ ਵਾ। ਸੋ ਨੀਚੇ ਬੌਲੀ ਹੈ ਜੀ, ਉਹ ਭਾਈ ਸਾਹਮਣੇ ਬੌਲੀ ਹੈ ਨਾ ਜੀ?
ਨਹੀਂ, ਬੌਲੀ ਉਹ
ਉਸ ਸਾਈਡ ਤੋਂ ਘੁੰਮ ਕੇ ਨਾ। ਸੋ ਉਸ ਸਾਈਡ ਤੋਂ ਘੁੰਮ ਕੇ ਜਿਹੜਾ ਨੀਚੇ ਬੌਲੀ ਹੈ ਜੀ, ਸੋ ਪਵਿੱਤਰ ਬੌਲੀ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਤੁਹਾਨੂੰ ਬਾਬਾ ਲਾਲ ਜੀ ਦੇ ਸਥਾਨ ਦੇ ਕਰਾ ਰਹੇ, ਜਿੱਥੇ ਬਾਬਾ ਲਾਲ ਜੀ ਨੇ ਤਪ ਕੀਤਾ ਸੀ ਜੀ। ਸੋ ਇਹ ਉਹ ਪਾਵਨ ਸਥਾਨ ਆ ਜੀ, ਜਿਸ ਜਗ੍ਹਾ ਤੇ ਮਹਾਰਾਜ ਨੇ ਤਪ ਕੀਤਾ ਸੀ ਔਰ ਸ਼ਰਧਾਲੂਆਂ ਨੂੰ ਜਿਹੜਾ ਵਾ ਜੀ ਆਸ਼ੀਰਵਾਦ ਦਿੰਦੇ ਸੀ। ਸੋ ਇਹ ਪਾਵਨ ਔਰ ਪਵਿੱਤਰ ਸਥਾਨ ਆ। ਸੋ ਮਹਾਰਾਜ ਦੇ ਤੁਹਾਨੂੰ ਸਮਾਧੀ ਦੇ ਲੈ ਕੇ ਚੱਲਦੇ ਹਾਂ ਔਰ ਅੰਦਰ ਦੇ ਵੀ ਦਰਸ਼ਨ ਕਰਾਉਂਦੇ ਮੰਦਿਰ ਦੇ ਜੀ। ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ। ਸੋ ਇਹ ਪਵਿੱਤਰ ਤੇ ਪਾਵਨ ਸਥਾਨ ਦੇ ਤੁਹਾਨੂੰ ਦਰਸ਼ਨ ਜਿਹੜੇ ਕਰਾ ਰਹੇ ਹਾਂ। ਸੋ ਭਾਜੀ, ਰਹਿਣ ਦਾ ਪ੍ਰਬੰਧ ਜਿਹੜਾ ਉਹ ਕਿਸ ਤਰੀਕੇ ਦਾ?
ਬਹੁਤ ਵਧੀਆ, ਪਰ ਉੱਥੇ ਰਹਿਣ ਦਾ ਪ੍ਰਬੰਧ ਹੈ ਜੀ। ਸਾਡੇ ਕੋਲ ਕਮਰੇ ਬਥੇਰੇ ਨੇ।
ਠੀਕ ਹੈ ਜੀ।
ਜਿੱਦਾਂ ਸ਼ਰਧਾਲੂ ਦੂਰ ਤੋਂ ਆਉਂਦੇ ਕੋਈ?
ਦੂਰੋਂ ਵੀ ਆਉਂਦੇ ਨੇ, ਕਾਫੀ ਦੂਰ, ਕੋਈ ਮੁਸ਼ਕਲ ਨਹੀਂ ਹੁੰਦੀ।
ਰਾਤ ਰਹਿਣਾ ਹੋਵੇ ਤਾਂ ਆਰਾਮ?
ਰਾਤ ਬਿਲਕੁਲ ਆਰਾਮ ਨਾਲ ਰਹਿੰਦੇ ਜੀ।
ਤੇ ਲੰਗਰ ਦਾ ਵੀ ਕਹਿੰਦੇ ਪ੍ਰਬੰਧ ਇੱਥੇ?
ਲੰਗਰ 24 ਘੰਟੇ ਜੀ।
24 ਘੰਟੇ ਲੰਗਰ?
24 ਘੰਟੇ, ਜਿਸ ਵੇਲੇ ਆਏ ਉਸ ਵੇਲੇ ਲੰਗਰ ਤਿਆਰ ਜੀ।
ਵਾਹ ਜੀ ਵਾਹ। ਸੋ ਦੇਖੋ ਤੁਸੀਂ, 24 ਘੰਟੇ ਲੰਗਰ ਆ ਔਰ ਰਹਿਣ ਦਾ ਪ੍ਰਬੰਧ ਜਿਹੜਾ ਜੀ, ਉਹ ਵੀ ਜਿਹੜਾ ਵਾ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਵਾ, ਢੁਕਵਾਂ ਪ੍ਰਬੰਧ ਵਾ। ਸੋ ਜਿਹੜੇ ਰੂਮ ਜਿਹੜੇ ਆ, ਬੇਸ਼ੁਮਾਰ ਇੱਥੇ ਕਮਰੇ ਬਣੇ ਦੇ ਆ ਜੀ, ਸੋ ਜਿੱਥੇ ਤੁਸੀਂ ਸੰਗਤਾਂ ਜਿਹੜੀਆਂ ਆ ਕੇ ਰਹਿ ਸਕਦੀਆਂ ਨੇ। ਸੋ ਇਹ ਮਹਾਰਾਜ ਦਾ ਜਿਹੜਾ ਪਾਵਨ ਅਤੇ ਪਵਿੱਤਰ ਸਥਾਨ ਆ ਜੀ, ਜਿਹਦੇ ਤੁਹਾਨੂੰ ਦਰਸ਼ਨ ਕਰਾ ਰਹੇ ਆ। ਸੋ ਇੱਥੇ ਸ਼ਰਧਾਲੂ ਕੁਛ, ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਆ। ਭਾਜੀ, ਕਿੰਨਾ ਕੁ ਸਮਾਂ ਹੋ ਗਿਆ ਇੱਥੇ ਤੁਸੀਂ ਆਂਦੇ ਤੁਹਾਨੂੰ ਬਾਬਾ ਲਾਲ ਜੀ ਦੇ ਸਥਾਨ ਤੇ?
ਮੈਂ ਤਾਂ ਇਸ ਪਿੰਡ ਦਾ, ਮੇਰਾ ਜਨਮ ਇੱਥੇ ਦਾ ਹੈ।
ਵਾਹ ਜੀ ਵਾਹ, ਵਾਹ।
ਹਾਂਜੀ।
ਤੁਸੀਂ ਤਾਂ ਬੜੇ ਕਰਮਾਂ ਵਾਲੇ ਹੋ ਭਾਜੀ।
ਬਿਲਕੁਲ ਕਰਮਾਂ ਵਾਲੇ ਹਾਂ, ਬਾਬਾ ਲਾਲ ਦਿਆਲ ਜੀ ਦੀ ਪੂਰੀ ਕਿਰਪਾ।
ਬਿਲਕੁਲ ਜੀ।
ਹਾਂਜੀ।
ਅੱਛਾ, ਥੋੜ੍ਹਾ ਸਥਾਨ ਬਾਰੇ ਦੱਸੋਗੇ ਸਾਨੂੰ, ਮੰਦਿਰ ਬਾਰੇ?
ਇਹ ਇਸ ਜਗ੍ਹਾ ਤੇ ਬਾਬਾ ਲਾਲ ਦਿਆਲ ਜੀ ਚੌਮਾਸਾ ਗੁਜ਼ਾਰਦੇ ਸੀ।
ਠੀਕ ਹੈ ਜੀ।
ਹਾਂ, ਜਿਹਦੇ ਚ ਮਈ, ਜੂਨ ਤੇ ਜੁਲਾਈ, ਅਗਸਤ। ਹਰ ਸਾਲ ਆਪਣੇ ਸ਼ਿਸ਼ਿਆਂ ਨਾਲ ਭਾਰਤ 'ਚ ਭ੍ਰਮਣ ਕਰਦੇ ਕਰਦੇ ਉਹ ਇੱਥੇ 4 ਮਹੀਨੇ ਰੁਕਦੇ ਸੀਗੇ। ਇਹ ਉਹਨਾਂ ਦੀ ਤਪਸਥਲੀ ਹੈ। ਔਰ ਬਾਬਾ ਲਾਲ ਦਿਆਲ ਜੀ ਇੱਥੇ ਹੀ ਉਹਨਾਂ ਨੇ ਆਪਣਾ ਸਰੀਰ ਛੱਡਿਆ।
ਜਿਹੜਾ ਲਾਸਟ ਸਮਾਂ ਜਿਹੜਾ ਇੱਥੇ ਉਹਨਾਂ ਦਾ?
ਹਾਂਜੀ, ਗੁਜ਼ਾਰਿਆ। ਹਾਂਜੀ, ਹਾਂਜੀ।
ਬੜੀ ਪਾਵਨ ਜਗ੍ਹਾ ਭਾਜੀ, ਦੇਖਿਆ ਜੀ ਤੇ।
ਬਿਲਕੁਲ, ਇੱਥੇ ਇਹ ਸ਼ਬਦ ਹੈ ਨਹੀਂ ਇਹਦੇ ਲਈ।
ਸ਼ਬਦ ਹੀ ਮੁੱਕ ਜਾਂਦੇ ਆ।
ਹਾਂ, ਸ਼ਬਦ ਮੁੱਕ ਜਾਂਦੇ ਆ ਇਹਦੇ ਲਈ।
ਸੱਚਾਈ ਹੈ ਜੀ।
ਹਾਂਜੀ।
ਅੱਛਾ, ਇੱਕ ਚੀਜ਼ ਹੋਰ ਆ ਭਾਜੀ, ਮੈਂ ਦੇਖਿਆ ਕਹਿੰਦੇ ਪੁੱਤਰ ਪ੍ਰਾਪਤੀ ਜਿਹੜੀ ਹੈ ਜੀ, ਜਿਹੜਾ ਇਸ਼ਨਾਨ ਕਰ, ਹਾਂਜੀ।
ਉਹ ਇਹ ਇਕੱਲੇ ਪੁੱਤਰ ਪ੍ਰਾਪਤੀ ਦੀ ਗੱਲ ਨਾ ਕਰੋ, ਜੋ ਕੁਛ ਇੱਛਾ ਹੋਵੇ ਨਾ।
ਨਹੀਂ, ਲਾਲਾਂ ਵਾਲੇ ਕਹਿੰਦੇ ਵੀ ਲਾਲ ਤੇ ਬਣਦੇ ਆ ਨਾ ਜੀ।
ਹਾਂਜੀ, ਹਾਂਜੀ, ਹਾਂਜੀ। ਜੋ ਰੋਗ ਵੀ ਖਤਮ ਹੁੰਦੇ ਆ, ਸਭ ਕੁਛ ਹੀ।
ਸਭ ਕੁਝ ਹੁੰਦਾ। ਨਹੀਂ, ਅਸੀਂ ਦੇਖਦੇ ਹਾਂ ਨਾ, ਧਿਆਨਪੁਰ ਵੀ ਜਾਈਦਾ, ਉੱਥੇ ਵੀ ਬੈਂਡ ਵਾਜੇ ਵੱਜਦੇ ਆ, ਲੋਕੀ ਲਾਲ ਲੈ ਕੇ ਆਉਂਦੇ ਆ। ਇੱਥੇ ਵੀ ਅਸੀਂ ਦੇਖ ਰਹੇ ਹਾਂ ਕਿ ਮਹਾਰਾਜ ਦੀ ਇੰਨੀ ਅਪਾਰ ਕਿਰਪਾ ਜੀ।
ਬਿਲਕੁਲ, ਬਿਲਕੁਲ। ਔਰ ਦਾਰਾ ਸ਼ਿਕੋਹ ਬਾਬਾ ਲਾਲ ਦਿਆਲ ਜੀ ਦੇ ਸ਼ਿਸ਼ਯ ਸੀਗੇ। ਬਾਬਾ ਦਾਰਾ ਸ਼ਿਕੋਹ ਤੇ ਬਾਬਾ ਲਾਲ ਦਿਆਲ ਜੀ ਦਾ ਪੂਰਾ ਕਿਰਪਾ ਸੀਗੀ।
ਅੱਛਾ ਜੀ।
ਹਾਂ, ਤੇ ਦਾਰਾ ਸ਼ਿਕੋਹ ਨੇ ਬਾਬਾ ਲਾਲ ਦਿਆਲ ਜੀ ਦੀ ਕਿਰਪਾ ਕਰਕੇ ਚਾਰੇ ਹੀ ਵੇਦ ਫਾਰਸੀ 'ਚ ਟ੍ਰਾਂਸਫਰ ਕੀਤੇ।
ਵਾਹ ਜੀ ਵਾਹ, ਬੜੀ ਵੱਡੀ ਗੱਲ ਹੈ ਭਾਜੀ।
ਹਾਂਜੀ, ਉਹਨਾਂ ਨੇ ਗੀਤਾ ਨੂੰ ਵੀ ਫਾਰਸੀ 'ਚ ਟ੍ਰਾਂਸਫਰ ਕੀਤਾ। ਉਹਨਾਂ ਨੇ ਆਪਣੇ ਵਿਦਵਾਨ ਕਾਸ਼ੀ ਭੇਜੇ ਬਾਬਾ ਲਾਲ ਦਿਆਲ ਜੀ ਦੀ ਗਾਈਡੈਂਸ ਦੇ ਥੱਲੇ, ਤਾਂ ਕਿ ਉਹ ਸੰਸਕ੍ਰਿਤ ਨੂੰ ਔਰ ਪੁਰਾਣਾਂ ਨੂੰ ਔਰ ਵੇਦਾਂ ਨੂੰ ਜਾਣਕਾਰੀ ਲੈ ਸਕਣ।
ਕਿਆ ਹੀ ਬਾਤ ਹੈ ਜੀ। ਦੇਖ ਲਓ ਤੁਸੀਂ, ਮਹਾਰਾਜ ਦੀ ਮਹਿਮਾ ਦੇਖ ਲਓ ਤੁਸੀਂ।
ਉੱਥੇ ਕਾਸ਼ੀ ਵੀ ਹੈਗਾ।
ਅਪਰੰਪਾਰ ਜਿਹੜੀ ਮਹਿਮਾ ਜੀ। ਹਾਂਜੀ।
ਬਾਬਾ ਲਾਲ ਦਿਆਲ ਜੀ ਦਾ ਤਾਂ ਤਾਮਿਲਨਾਡੂ ਮੰਦਿਰ ਹੈ।
ਅੱਛਾ ਜੀ।
ਹਾਂਜੀ, ਬਾਬਾ ਲਾਲ ਦਿਆਲ ਜੀ 22 ਸਥਾਨ ਹੈ।
22 ਸਥਾਨ, 22 ਗੱਦੀਆਂ ਜੀ।
ਹਾਂਜੀ, ਅਫਗਾਨਿਸਤਾਨ ਚ ਹੈ।
ਅਫਗਾਨਿਸਤਾਨ ਦੋ ਗੱਦੀਆਂ ਸੁਣਨ ਚ ਮੈਨੂੰ ਆਇਆ ਜੀ।
ਹਾਂਜੀ, ਹਾਂਜੀ, ਹਾਂ, ਅਫਗਾਨਿਸਤਾਨ ਲਾਹੌਰ ਹੈਗੀ ਹੈ।
ਮਤਲਬ ਪੂਰੀ ਦੁਨੀਆ ਦਾ ਉਹਨਾਂ ਨੇ ਦੇਖਿਆ ਭ੍ਰਮਣ ਹੈ ਨਾ, ਪੂਰੀ ਦੁਨੀਆ ਹੀ ਉਹ ਘੁੰਮੇ ਆ ਜੀ।
ਹਾਂਜੀ, ਹਾਂਜੀ, ਹਾਂਜੀ। ਜੋਗੀ ਰਾਜ ਸੀਗੇ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਹਾਂਜੀ।
ਸੋ ਭਾਜੀ, ਕੀ ਕਹੋਗੇ ਤੁਸੀਂ ਜੀ?
ਮੈਂ ਤੇ ਕਹਿਣਾ ਚਾਹਾਂਗਾ ਜੀ ਕਿ ਇਹ ਜਿਹੜੀ ਤਪਸਥਲੀ ਹੈ, ਇਹ ਕਿਰਪਾ ਦਾ ਸਥਾਨ ਹੈ। ਜੀ। ਮੈਂ ਤੇ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੈ। ਹਾਂ, ਮੇਰਾ ਤਾਂ ਜਨਮ ਵੀ, ਜਿਹੜਾ ਤੁਸੀਂ ਲਾਲਾਂ ਵਾਲੀ ਗੱਲ ਕੀਤੀ ਹੈ, ਤੇ ਮੇਰਾ ਜਨਮ ਵੀ ਇਸੇ ਪ੍ਰਥਾ ਦੇ ਵਿੱਚ ਹੋਇਆ ਔਰ ਇਸੇ ਵਿੱਚ ਹੀ ਮੇਰਾ ਨਾਮ ਵੀ, ਨਾਮਕਰਨ ਵੀ ਜਿਹੜਾ ਹੈਗਾ ਆ, ਉਹ ਧਿਆਨਪੁਰ ਤੋਂ ਹੋਇਆ।
ਵਾਹ ਜੀ। ਇੱਥੇ ਹੀ। ਠੀਕ, ਠੀਕ ਹੈ ਜੀ।
ਤੇ ਇੱਥੇ ਹੁਣ ਆਪਾਂ ਕਾਫੀ ਕੁਝ ਕਰਨ ਜਾ ਰਹੇ ਹਾਂ। ਸਾਡੀ ਇੱਕ ਸਹਿਕਾਰੀ ਸਭਾ ਆ, ਜੀ, ਜਿਹਦੇ ਵਿੱਚ ਆਪਾਂ ਚਾਹ ਰਹੇ ਹਾਂ ਕਿ ਇਹ ਸਪਿਰਚੁਅਲਿਟੀ ਦਾ ਧੁਰਾ ਬਣੇ।
ਬਿਲਕੁਲ ਜੀ, ਬਿਲਕੁਲ।
ਰਾਮਪੁਰ ਜਿਹੜਾ ਹੈਗਾ ਉਹ ਸਪਿਰਚੁਅਲਿਟੀ ਦਾ ਧੁਰਾ ਬਣੇ। ਇੱਥੇ ਸਪਿਰਚੁਅਲ ਟੂਰਿਜ਼ਮ, ਵੈਲਨੈਸ ਟੂਰਿਜ਼ਮ ਜਿਹੜਾ ਹੈਗਾ ਉਹ ਡਿਵੈਲਪ ਕੀਤਾ ਜਾਏ।
ਜ਼ਰੂਰੀ ਹੈ ਭਾਜੀ।
ਉਹਦੇ ਵਾਸਤੇ ਆਪਾਂ ਕਾਫੀ ਕੁਝ ਕਰ ਰਹੇ ਹਾਂ। ਸਾਡੇ ਗੌਤਮ ਰਿਸ਼ੀ ਜੀ, ਇਹਨਾਂ ਦੀ ਕਾਫੀ ਐਕਸਪਰਟੀਜ਼ ਹੈ। ਇੱਥੋਂ ਦੀਆਂ ਆਸ-ਪਾਸ ਦੀਆਂ ਜਿਹੜੀਆਂ ਪਹਾੜੀਆਂ ਆ, ਉਹਨਾਂ ਨੂੰ ਸਜਾਉਣਾ ਚਾਹੁੰਦੇ ਆ। ਸੋਇਲ ਵਾਟਰ ਕੰਜ਼ਰਵੇਸ਼ਨ ਨੂੰ ਲੈ ਕੇ ਹੋਰ ਵੀ ਬਹੁਤ ਸਾਰੇ ਆਪਾਂ ਇੱਥੇ ਕੰਮ ਜਿਹੜੇ ਹੈਗੇ ਆ ਉਹ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਮਹਾਰਾਜ ਦੀ ਇਜਾਜ਼ਤ ਦੇ ਨਾਲ ਇਹਨੂੰ ਇੱਕ ਆਪਾਂ ਬਹੁਤ ਹੀ ਵੱਡੀ ਟੂਰਿਸਟ ਸਥਲੀ ਬਣਾਵਾਂਗੇ। ਉਸ ਦੇ ਨਾਲ ਜਿਹੜੇ ਰੋਗ ਮੁਕਤ ਕਰਨ ਵਾਲੀ ਗੱਲ ਹੈ, ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਹੈਗੇ ਨੇ ਉਹ ਸਫਰ ਕਰਦੇ ਪਏ ਆ ਫਿਜ਼ੀਕਲ ਡਿਸਆਰਡਰਸ ਦੇ ਨਾਲ ਨਾਲ ਮੈਂਟਲ ਡਿਸਆਰਡਰਸ ਤੋਂ।
ਬਿਲਕੁਲ ਭਾਜੀ, ਬਿਲਕੁਲ।
ਇਹ ਮੇਰੇ ਖੁਦ ਦੇ ਕਿ ਮੇਰੇ ਖੁਦ ਦੇ ਐਕਸਪੀਰੀਅੰਸ ਹੈ।
ਕਿੱਥੇ ਨੂੰ ਬਿਲੋਂਗ ਕਰਦੇ?
ਇੱਥੇ ਆ ਕੇ ਤੁਹਾਡੇ ਫਿਜ਼ੀਕਲ ਪ੍ਰੋਬਲਮਸ ਤਾਂ ਠੀਕ ਹੁੰਦੀਆਂ ਹੁੰਦੀਆਂ, ਤੁਹਾਡੀਆਂ ਮੈਂਟਲ ਪ੍ਰੋਬਲਮ ਬਹੁਤ ਵਧੀਆ ਢੰਗ ਨਾਲ ਐਡਰੈਸ ਹੁੰਦੀਆਂ।
ਬਿਲਕੁਲ।
ਤੁਸੀਂ ਇਸ ਪੇੜ ਦੇ ਥੱਲੇ ਅੱਧਾ ਘੰਟਾ ਬੈਠ ਕੇ ਮੈਡੀਟੇਟ ਕਰ ਲਓ।
ਪੱਕੀ ਗੱਲ ਹੈ ਭਾਜੀ।
ਹੈ ਨਾ, ਤੇ You will realise ਕਿ ਇਹ ਜਗ੍ਹਾ ਜਿਹੜੀ ਹੈਗੀ ਆ ਉਹ, ਰੀਸੈਂਟਲੀ ਮੇਰੇ ਖੁਦ ਦੇ ਐਕਸਪੀਰੀਅੰਸ ਹੈ, ਮੇਰੇ ਜੀਜਾ ਜੀ ਕਾਫੀ ਬਿਮਾਰ ਚੱਲ ਰਹੇ ਸੀਗੇ, ਤੇ ਉਹਨਾਂ ਨੂੰ ਮੈਂ ਲਗਾਤਾਰ 3-4 ਦਿਨ ਲਿਆ ਕੇ ਬੌਲੀ ਤੇ ਨਵਾਇਆ ਆ।
ਇੱਕ ਅਲੱਗ ਫੀਲਿੰਗ ਜਿਹੜੀ ਮਹਿਸੂਸ ਹੁੰਦੀ। ਓਕੇ।
ਠੀਕ ਹੈ, ਤੇ ਹੁਣ ਉਹ ਬਿਲਕੁਲ ਸਵਸਥ ਹੋ ਕੇ ਹੁਸ਼ਿਆਰਪੁਰ ਰਹਿਣ ਵਾਲੇ ਨੇ, ਹੁਸ਼ਿਆਰਪੁਰ ਚਲੇ ਗਏ ਨੇ।
ਵਾਹ ਜੀ ਵਾਹ। ਦੇਖੋ, ਇਹ ਮਹਿਮਾ ਵਾ ਜੀ, ਇਹ 'ਚ ਕੋਈ ਸ਼ੱਕ ਨਹੀਂ ਹੈਗਾ, ਦੋ ਸ਼ਬਦ ਨਹੀਂ ਹੈਗਾ ਜੀ। ਤੇ ਭਾਈ ਹੋਣਾਂ ਜਿੱਦਾਂ ਗੱਲ ਕੀਤੀ ਹੈ ਵੀ ਸ਼ਬਦ ਮੁੱਕ ਜਾਂਦੇ ਆ, ਸੱਚਾਈ ਆ ਕਿਤੇ ਨਾ ਕਿਤੇ ਜੀ। ਬਾਬਾ ਲਾਲ ਜੀ ਦੀ ਮਹਿਮਾ ਇੰਨੀ ਕੁ ਪਿਆਰੀ ਆ ਵੀ ਉਹਦੇ ਵਾਸਤੇ ਸ਼ਬਦ ਹੀ ਸਾਡੇ ਕੋਲ ਘੱਟ ਜਾਂਦੇ ਆ ਜੀ।
ਪ੍ਰੋਫੈਸ਼ਨਲੀ ਮੈਂ ਸਾਇੰਟਿਸਟ ਹਾਂ।
ਜੀ, ਜੀ।
ਪਰ ਫਿਰ ਵੀ ਇਹਨਾਂ ਚੀਜ਼ਾਂ ਦੇ ਉੱਪਰ ਆਪਾਂ ਕਾਫੀ ਰਿਸਰਚ ਕਰਦੇ ਪਏ ਹਾਂ। ਇਹ ਸਾਡਾ ਕੰਢੀ ਏਰੀਆ ਹੈ।
ਠੀਕ ਹੈ ਜੀ।
ਇਸ ਕੰਢੀ ਏਰੀਆ ਦੇ ਵਿੱਚ ਪਹਿਲਾਂ ਡਿਵੈਲਪਮੈਂਟ ਇੰਨੀ ਨਹੀਂ ਸੀ ਪਹੁੰਚੀ।
ਬਿਲਕੁਲ ਜੀ, ਬਿਲਕੁਲ।
ਪਰ ਇਹ ਜਿਹੜੀ ਭੂਮੀ ਹੈਗੀ ਹੈ, ਇਹ ਤਪ ਦੀ ਭੂਮੀ ਹੈ, ਜਿਹਦੇ ਕਰਕੇ ਇੱਥੇ ਆਉਣ ਵਾਲੇ ਹਰ ਬੰਦੇ ਨੂੰ, ਹਰ ਇਨਸਾਨ ਨੂੰ ਜਿਹੜਾ ਹੈਗਾ ਉਹ ਕਾਫੀ ਮਤਲਬ ਫਾਇਦਾ ਹੁੰਦਾ ਹੈ ਇੱਥੇ।
ਬਿਲਕੁਲ ਜੀ, ਬਿਲਕੁਲ। ਭਾਜੀ, ਕੀ ਕਹਿ ਰਹੇ ਤੁਸੀਂ?
ਇਹ ਧਿਆਨ ਦਾਸ ਜੀ ਦਾ ਸਥਾਨ ਹੈ।
ਜੀ।
ਉਹ ਧਿਆਨ ਦਾਸ ਜੀ ਉੱਥੇ ਪੂਰੇ ਹੋਏ ਹੋਏ ਨੇ।
ਅੱਛਾ ਜੀ।
ਹਾਂ।
ਆਪਾਂ ਦਿਖਾਈਏ ਸਮਾਧੀ ਵੀ ਨਾਲ ਭਾਜੀ।
ਧਿਆਨ ਦਾਸ ਜੀ ਦਾਦੂ ਪੰਥ ਨਾਲ ਤਾਲੁਕ ਰੱਖਦੇ ਸੀ।
ਠੀਕ ਹੈ ਜੀ।
ਔਰ ਉਹਨਾਂ ਤੋਂ ਕੋਈ, ਦਾਦੂ ਪੰਥ ਜਿਹੜਾ ਹੈ ਉਹ ਮਹਾਰਾਸ਼ਟਰ 'ਚ ਪਪੂਲਰ ਸੀਗਾ।
ਜੀ, ਜੀ।
ਤੇ ਦਾਦੂ ਪੰਥ ਤੋਂ ਉਹਨਾਂ ਤੋਂ ਕੋਈ ਐਸਾ ਮਿਸਟੇਕ ਹੋਇਆ ਕਿ ਉਹਨਾਂ ਦੇ ਗੁਰੂਆਂ ਨੇ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਮੈਂ ਸ਼ਾਪ ਦੇ ਦੇਣਾ, ਅਗਰ ਬਖਸ਼ ਸਕਦਾ ਤਾਂ ਇਹ ਕੋਈ ਵੀ ਇਸ ਵੇਲੇ ਤਾਂ ਬਾਬਾ ਲਾਲ ਦਿਆਲ ਜੀ ਹੈ।
ਵਾਹ ਜੀ।
ਤਾਂ ਉਹ ਇੱਥੇ ਆਏ ਔਰ ਫਿਰ ਬਾਬਾ ਲਾਲ ਜੀ, ਉਹਨਾਂ ਨੇ ਦਾਦੂ ਪੰਥ ਛੱਡ ਕੇ ਬਾਬਾ ਲਾਲ ਦਿਆਲ ਜੀ ਦੇ ਸ਼ਿਸ਼ ਬਣ ਗਏ।
ਕਿਆ ਬਾਤ।
ਇੱਥੇ ਉਹਨਾਂ ਨੇ ਤਪ ਕੀਤਾ ਔਰ ਇੱਥੇ ਹੀ ਉਹਨਾਂ ਨੇ ਸਰੀਰ ਪੂਰਾ ਕੀਤਾ। ਫਿਰ ਉਹਨਾਂ ਨੇ ਆਪਣੇ ਸਰੀਰ ਪੂਰਾ ਕਰਨ ਤੋਂ ਬਾਬਾ ਲਾਲ ਦਿਆਲ ਜੀ ਤੋਂ ਇੱਕ ਮੰਗ ਕੀਤੀ ਕਿ ਤੁਹਾਡੀ ਜਿਹੜੀ ਸ਼ਿਸ਼ਯ ਹੈ, ਉਹ ਮੇਰਾ ਵੀ ਜਨਮ, ਮਰਨ ਦਿਨ ਜਿਹੜਾ ਹੈ ਉਹ ਮਨਾਉਣ ਤੇ ਉਸੇ ਧੂਮ-ਧਾਮ ਨਾਲ ਮਨਾਉਣ ਜਿਸ ਤਰੀਕੇ ਨਾਲ ਤੁਹਾਡਾ ਮਨਾਉਣ।
ਵਾਹ ਜੀ।
ਤੇ ਅੱਜ ਦੇ ਦਿਨ 'ਚ ਧਿਆਨ ਦਾਸ ਜੀ ਦਾ ਔਰ ਬਾਬਾ ਲਾਲ ਦਿਆਲ ਜੀ ਦਾ ਜਿਹੜਾ ਦਿਨ ਹੈ, ਉਹ 10, 15, 20 ਹਜ਼ਾਰ ਰੁਪਏ ਦੀ ਬੰਦਿਆਂ ਤੋਂ ਘੱਟ ਦੀ ਪਬਲਿਕ ਨਾਲ ਨਹੀਂ ਮਨਾਇਆ ਜਾਂਦਾ।
ਬਿਲਕੁਲ, ਬਿਲਕੁਲ। ਹਾਂਜੀ। ਇਹ ਸਮਾਧੀ ਹੈ ਮਹਾਰਾਜ ਦੀ?
ਹਾਂਜੀ, ਇਹ ਧਿਆਨ ਦਾਸ ਜੀ ਦੀ ਸਮਾਧੀ ਹੈ।
ਮਹਾਰਾਜ ਧਿਆਨ ਦਾਸ ਜੀ ਦੀ ਸਮਾਧੀ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਥੋੜ੍ਹਾ ਜਿਹਾ ਤੁਸੀਂ ਪਿੱਛੇ ਆਓ। ਹਾਂ, ਇਹ ਮਹਾਰਾਜ ਧਿਆਨ ਦਾਸ ਜੀ ਦੀ ਸਮਾਧੀ ਹੈ ਜੀ।
ਹਾਂਜੀ।
ਇਹ ਪਵਿੱਤਰ ਸਮਾਧੀ ਹੈ ਮਹਾਰਾਜ ਦੀ, ਜਿਹਦੇ ਤੁਹਾਨੂੰ ਅੱਜ ਅਸੀਂ ਦਰਸ਼ਨ ਕਰਾ ਰਹੇ ਹਾਂ ਜੀ। ਸੋ ਉਹ ਭਾਜੀ, ਲਾਸਟ ਸਮਾਂ ਫਿਰ ਮਹਾਰਾਜ ਨੇ ਯਾਨੀ ਕਿ ਇੱਥੇ ਬਿਤਾਇਆ ਸਾਰਾ ਜੀ?
ਹਾਂਜੀ, ਹਾਂਜੀ। ਤੇ ਔਰੰਗਜ਼ੇਬ ਉਹ ਧਿਆਨ ਦਾਸ ਜੀ ਦਾ ਜਿਹੜਾ ਸਰੀਰ ਛੱਡਿਆ ਹੋਇਆ ਨਾ, ਹਾਂਜੀ, ਉਹ ਪਿੱਪਲ ਥੱਲੇ ਉਹ ਸਥਾਨ ਬਣਿਆ ਹੋਇਆ।
ਨੀਚੇ ਕਹਿ ਰਹੇ ਕਿ ਅੱਛਾ, ਉੱਥੇ ਸਥਾਨ ਬਣਿਆ ਜੀ।
ਹਾਂਜੀ, ਹਾਂਜੀ।
ਠੀਕ, ਠੀਕ, ਠੀਕ ਹੈ ਜੀ।
ਜਦੋਂ ਔਰੰਗਜ਼ੇਬ ਨੇ ਦਾਰਾ ਸ਼ਿਕੋਹ ਨੂੰ ਕਤਲ ਕਰਤਾ ਨਾ, ਤਾਂ ਫਿਰ ਉਹ ਬਾਬਾ ਲਾਲ ਦਿਆਲ ਜੀ ਕੋਲ ਆਇਆ ਸੀ।
ਬਿਲਕੁਲ, ਬਿਲਕੁਲ, ਬਿਲਕੁਲ।
ਹਾਂਜੀ, ਬਾਬਾ ਲਾਲ ਦਿਆਲ ਜੀ ਨੂੰ ਉਹਨੇ ਆਇਆ, ਦੋ ਕਥਾਵਾਂ ਨੇ ਵੀ ਇੱਕ ਤੇ ਹੈ ਕਿ ਉਹ ਬਟਾਲੇ ਆਏ, ਇੱਕ ਕਥਾ ਹੈ ਕਿ ਇੱਥੇ ਆਏ, ਰਾਮਪੁਰ ਆਏ। ਜਦੋਂ ਰਾਮਪੁਰ ਆਏ ਤੇ ਉਹਨਾਂ ਨੇ ਸੇਵਾਦਾਰਾਂ ਨੂੰ ਪੁੱਛਿਆ ਵੀ ਮੈਂ ਬਾਬਾ ਲਾਲ ਦਿਆਲ ਜੀ ਨੂੰ ਮਿਲਣਾ ਚਾਹੁੰਦਾ ਹਾਂ। ਤੇ ਉਹ ਸੇਵਾਦਾਰਾਂ ਨੇ ਇੱਥੇ ਨਾ ਅਸੀਂ ਦੇਖਿਆ ਉਹ ਇੱਕ ਛੰਨ ਹੁੰਦੀ ਸੀ, ਉੱਥੇ ਧੂਣਾ ਚੱਲਿਆ ਰਹਿੰਦਾ ਸੀ 24 ਘੰਟੇ। ਤੇ ਸੇਵਾਦਾਰਾਂ ਨੇ ਦੱਸਿਆ ਕਿ ਬਾਬਾ ਲਾਲ ਦਿਆਲ ਜੀ ਉਸ ਧੂਣੀ ਤੇ ਹੈ ਤੇ ਤੁਸੀਂ ਮਿਲ ਲਓ। ਉਹ ਜਦੋਂ ਔਰੰਗਜ਼ੇਬ ਉੱਥੇ ਆਏ ਤੇ ਉਹ ਉੱਥੇ ਇੱਕ ਬਾਲਕ ਬੈਠੇ ਸੀਗੇ, ਉਹ ਯੋਗੀ ਰਾਜ ਸੀਗੇ।
ਬਿਲਕੁਲ, ਬਿਲਕੁਲ।
ਉਹ ਬਾਲਯ ਅਵਸਥਾ 'ਚ ਵੀ ਹੋ ਜਾਂਦੇ ਸੀ, ਬਜ਼ੁਰਗ ਵੀ ਹੋ ਜਾਂਦੇ ਸੀ, ਮਤਲਬ ਉਹਨਾਂ ਦੀ ਅਵਸਥਾ ਨੂੰ ਕੋਈ ਕਹਿ ਨਹੀਂ ਸੀ ਸਕਦਾ। ਬਿਲਕੁਲ। ਤੇ ਔਰੰਗਜ਼ੇਬ ਨੇ ਫਿਰ ਜਾ ਕੇ ਦੇਖਿਆ ਵੀ ਉੱਥੇ ਤਾਂ ਇੱਕ ਬਾਲਕ ਬੈਠਾ ਹੋਇਆ। ਤੇ ਉਹ ਵਾਪਸ ਚਲੇ ਗਏ। ਉਹ ਸੇਵਾਦਾਰਾਂ ਨੂੰ ਨਾਰਾਜ਼ ਹੋਏ, ਬਾਦਸ਼ਾਹ ਤਾਂ ਸੀਗਾ ਹੀ ਨਾ। ਤੇ ਉਹ ਸੇਵਾਦਾਰ ਵੀ ਤੁਸੀਂ ਮੈਨੂੰ ਬਾਬਾ ਲਾਲ ਦਿਆਲ ਜੀ, ਉਹ ਕਹਿਣ ਲੱਗੇ, "ਤੁਸੀਂ ਉਸ ਧੂਣੇ ਤੇ ਗਏ ਸੀ?" ਉਹਨਾਂ ਨੇ ਕਿਹਾ, "ਗਏ ਸੀਗੇ।" ਕਹਿੰਦੇ, "ਕੀ ਦੇਖਿਆ?" ਕਹਿੰਦੇ, "ਉੱਥੇ ਇੱਕ ਬਾਲਕ ਸੀਗਾ।" ਕਹਿੰਦੇ, "ਉਹੀ ਬਾਬਾ ਲਾਲ ਦਿਆਲ ਜੀ।"
ਉਹੀ ਬਾਬਾ ਲਾਲ ਜੀ।
ਉਹ ਫਿਰ ਜਦੋਂ ਆਏ ਇੱਥੇ ਤੇ ਉਹਨਾਂ ਨੇ ਬਾਬਾ ਲਾਲ ਦਿਆਲ ਜੀ ਨੂੰ ਪੁੱਛਿਆ ਕਿ ਆਪਣਾ ਦਿਲ ਦੀ ਵੀ ਆਪ ਕੌਣ ਹੈ? तो ਬਾਬਾ ਲਾਲ ਦਿਆਲ ਜੀ ਨੇ ਪੁੱਛਿਆ ਕਿ ਆਪ ਕੌਣ ਹੈ? ਬਾਬਾ ਲਾਲ ਜੀ ਜਾਣਦੇ ਸੀ ਔਰੰਗਜ਼ੇਬ ਨੂੰ। ਉਹ ਕਹਿਣ ਲੱਗੇ, "आप जानते नहीं, मैं तो हिंदुस्तान का बादशाह हूँ।" ਕਹਿੰਦੇ, "बस, मैं दुनिया का बादशाह हूँ।"
ਬਿਲਕੁਲ।
ਹਾਂਜੀ। तो ਫਿਰ ਔਰੰਗਜ਼ੇਬ ਨੂੰ ਪਤਾ ਲੱਗ ਗਿਆ ਕਿ ਇਹੋ ਹੀ ਬਾਬਾ ਲਾਲ ਦਿਆਲ।
ਬਿਲਕੁਲ ਮਹਾਰਾਜ। ਦੇਖੋ, ਇਹ ਲੀਲਾ ਜਿਹੜੀ ਨਾ ਅਪਰੰਪਾਰ ਹੈ ਜੀ। ਔਰ ਬਾਕੀ ਜੇ ਅਸੀਂ ਇਹ ਦੇਖੋ, ਹੁਣ ਜੇ ਅਸੀਂ ਸੁਣਾਉਣ ਲੱਗੇ ਨਾ ਇਤਿਹਾਸ, ਤਾਂ ਇਹ ਤਾਂ ਬਹੁਤ ਲੰਬਾ ਇਤਿਹਾਸ ਆ ਮਹਾਰਾਜ ਦਾ, ਔਰ ਅਨੇਕਾਂ ਲੀਲਾਵਾਂ ਨੇ ਮਹਾਰਾਜ ਦੀਆਂ ਜਿਹੜੀਆਂ ਅਸੀਂ ਵਿਆਖਿਆ ਨਹੀਂ ਕਰ ਸਕਦੇ ਜੀ। ਬਾਬਾ ਲਾਲ ਜੀ ਦੇ ਪਵਿੱਤਰ ਸਥਾਨ, ਰਾਮਪੁਰ ਦੇ ਪਵਿੱਤਰ ਸਥਾਨ ਜਿਹੜਾ ਜਿਹਦੇ ਤੁਹਾਨੂੰ ਦਰਸ਼ਨ ਕਰਾ ਰਹੇ ਸੀ। ਸੋ ਇਹ ਦੇਖੋ ਜਿਹੜਾ ਸਥਾਨ ਆ ਜੀ, ਇਹ ਬੌਲੀ ਨੂੰ ਜਾਂਦਾ ਰਾਹ। ਔਰ ਇਸ ਰਸਤੇ 'ਚ ਤੁਸੀਂ ਦੇਖੋ, ਇਹ ਸਾਰਾ ਜੰਗਲ ਹੈ ਜੀ, ਸਾਰਾ ਪਹਾੜੀ ਏਰੀਆ ਵਾ, ਸਾਰਾ ਜੰਗਲ ਆ। ਕੈਮਰਾਮੈਨ ਨੂੰ ਕਹੋ ਪੂਰਾ ਘੁਮਾਓ। ਸੋ ਦੇਖੋ ਪੂਰਾ ਜੰਗਲ ਹੈ ਜੀ। ਔਰ ਇਹ ਜੰਗਲ ਦੇ ਵਿੱਚ ਜਿਹੜਾ ਵਾ ਜੀ ਬੌਲੀ ਆ, ਇਹ ਪਵਿੱਤਰ ਬੌਲੀ ਹੈ ਬਾਬਾ ਲਾਲ ਜੀ ਦੀ। ਸੋ ਦੱਸਦੇ ਨੇ ਕਿ ਮਹਾਰਾਜ ਨੇ ਜਦੋਂ ਬਾਬਾ ਲਾਲ ਜੀ ਇੱਥੇ ਆਏ ਨੇ ਔਰ ਕਹਿੰਦੇ ਵੀ ਕੜਮੰਡਲ ਦੇ ਵਿੱਚ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਕੜਮੰਡਲ ਦੇ ਵਿੱਚ ਜਲ ਲੈ ਕੇ ਇੱਥੋਂ ਆਏ ਆ ਜੀ ਹਰਿਦੁਆਰ ਤੋਂ, ਸੋ ਗੰਗਾ ਜੀ ਤੋਂ, ਕਿਉਂਕਿ ਰੋਜ਼ਾਨਾ ਉੱਥੇ ਇਸ਼ਨਾਨ ਕਰਨ ਜਾਂਦੇ ਸਨ ਮਹਾਰਾਜ। ਸੋ ਉੱਥੋਂ ਜਲ ਲੈ ਕੇ ਆਏ ਜਦੋਂ, ਔਰ ਇੱਥੇ ਪਾਣੀ ਦੀ ਬੜੀ ਸਮੱਸਿਆ ਸੀ ਜੀ। ਸੋ ਮਹਾਰਾਜ ਨੇ ਜਿਹੜਾ ਵਾ ਜੀ ਕਮੰਡਲ ਚੋਂ ਜਲ ਕੱਢ ਕੇ ਜਿਹੜਾ ਇੱਥੇ ਇਹਨੇ ਛਿੱਟਾ ਦਿੱਤਾ ਵਾ ਔਰ ਇੱਥੇ ਬੌਲੀ ਜਿਹੜੀ ਹੈ ਜਲ ਪ੍ਰਗਟ ਹੋ ਗਿਆ ਜੀ। ਸੋ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਜਿਹੜਾ ਵਾ ਜੀ ਇੱਥੇ ਜਲ ਜਿਹੜਾ ਵਾ ਇੱਦਾਂ ਹੀ ਜਿਹੜਾ ਜਲ ਦਾ ਨਿਕਲ ਰਿਹਾ ਵਾ। ਸੋ ਇਹ ਪਵਿੱਤਰ ਸਥਾਨ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਸਾਹਮਣੇ ਦੇਖੋ ਸ਼ਰਧਾਲੂ ਜਿਹੜੇ ਆ ਜੀ, ਸੋ ਬੌਲੀ ਤੋਂ ਜਿਹੜਾ ਵਾ ਇਸ਼ਨਾਨ ਵੀ ਇੱਥੇ ਲੋਕ ਕਰਦੇ ਨੇ ਔਰ ਆਪਣੀਆਂ ਮਨੋਕਾਮਨਾ ਵੀ ਇੱਥੋਂ ਲੋਕਾਂ ਦੀਆਂ ਪੂਰਨ ਹੁੰਦੀਆਂ ਨੇ ਜੀ। ਸੋ ਦੇਖੋ, ਇਹ ਬਾਬਾ ਲਾਲ ਜੀ ਦੀ ਕਿਰਪਾ ਇੱਥੇ ਜੀ, ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦੀ ਅਪਾਰ ਕਿਰਪਾ ਵਾ ਇੱਥੇ। ਸੋ ਇਹ ਗੰਗਾ ਜੀ ਦਾ ਜਲ ਵਾ ਜੀ, ਇਹ ਬੌਲੀ 'ਚ ਜਿਹੜਾ ਵਾ ਗੰਗਾ ਜੀ ਦਾ ਜਲ ਆ ਔਰ ਪਵਿੱਤਰ ਜਲ, ਤੁਸੀਂ ਦੇਖੋ ਬਿਲਕੁਲ ਸ਼ੀਸ਼ਾ ਵਾ, ਇੰਨਾ ਪਾਵਨ ਜਲ ਵਾ ਜੀ ਇਹ। ਸੋ ਦੂਰ ਦੂਰ ਤੋਂ ਸ਼ਰਧਾਲੂ ਆਉਂਦੇ ਨੇ ਔਰ ਬਾਬਾ ਲਾਲ ਜੀ ਦੇ ਇਸ ਸਥਾਨ ਤੇ ਜਿਹੜਾ ਜੀ ਇਸ਼ਨਾਨ ਕਰਦੇ ਨੇ ਔਰ ਆਪਣੀਆਂ ਮਨੋਕਾਮਨਾ ਜਿਹੜੀਆਂ ਜੀ ਉਹ ਪੂਰਨ ਕਰਦੇ ਨੇ। ਸੋ ਬਾਬਾ ਲਾਲ ਜੀ ਦੀ ਇਹ ਪਾਵਨ ਜਿਹੜੀ ਧਰਤੀ ਆ ਜੀ, ਇੱਥੇ ਹਰ ਮਨੋਕਾਮਨਾ ਜਿਹੜੀ ਪੂਰਨ ਹੁੰਦੀ ਆ। ਸੋ ਇਹ ਸ਼ਰਧਾਲੂ ਜਿਹੜੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਜੀ। ਬੇਟਾ ਜੀ, ਕਿੱਥੋਂ ਆਏ ਤੁਸੀਂ?
हम गुरदासपुर से।
गुरदासपुर से आए।
जय बाबा लाल जी की।
जय बाबा लाल जी की। अच्छा, कैसा लगा इधर आके जी?
बहुत अच्छा लगा, बहुत पवित्र जगह है ये। मन को शांति मिलती है आके।
बहुत अच्छा लगा?
जी, बहुत अच्छा लगा।
ਅੱਛਾ, ਜੰਗਲ ਵੀ ਬੜਾ ਵਾ, ਘਣਾ ਜੰਗਲ ਇੱਥੇ।
बहुत घना जंगल है, मतलब सारा पूरी दूर दूर तक जंगल ही जंगल है। और मतलब इतने यहाँ पे बंदर वगैरह सब है, तो काफ़ी अच्छा है।
मंकी बहुत है।
बहुत है।
अच्छा लगा आपको ना?
हाँ जी, बहुत अच्छा लगा।
अच्छा, जो बच्चे अपने घरों में बैठे हैं, मोबाइलों में घूम रहे हैं मोबाइल लेकर, उनको क्या मैसेज देंगे?
आएँ यहाँ पे, देखें हमारे धर्म में क्या क्या चीज़ें हैं, आके एक्सप्लोर करें हर चीज़। आना चाहिए, तो बहुत अच्छी जगह है आने के लिए, घूमने के लिए बहुत अच्छी है। बिल्कुल। तो ज़रूर आएँ।
ਜ਼ਰੂਰ ਆਉਣਾ ਵੀ ਚਾਹੀਦਾ ਜੀ। ਕਿੱਦਾਂ ਦਾ ਲੱਗਾ ਇੱਥੇ ਆ ਕੇ ਜੀ?
ਬਹੁਤ ਵਧੀਆ ਜੀ, ਜੈ ਸ਼੍ਰੀ ਬਾਬਾ ਲਾਲ ਜੀ।
ਜੈ ਸ਼੍ਰੀ ਬਾਬਾ ਲਾਲ ਜੀ। ਸੋ ਦੇਖੋ,
ਹਰਿਆਵਲ है यहाँ पे, मतलब पूरी जंगल ही जंगल, हरियावल ही हरियावल है, मतलब मन को शांति मिलेगी आके। तो गर्मी में घर में बैठने से क्या है, यहाँ पे आओ, यहाँ पे तो इतनी गर्मी भी नहीं है, मौसम भी सही है, ठंडक है यहाँ पे, तो ज़रूर आएँ।
ਵਾਤਾਵਰਨ ਹੀ ਬੜਾ ਪਿਆਰਾ ਵਾ ਜੀ ਇੱਥੇ। ਵਾਤਾਵਰਨ ਜਿਹੜਾ ਨਾ ਇੰਨਾ ਕੁ ਠੰਡਕ ਵਾਤਾਵਰਨ ਆ ਔਰ ਮਨ ਨੂੰ ਸ਼ਾਂਤੀ ਬੜੀ ਮਿਲਦੀ, ਸਭ ਤੋਂ ਵੱਡੀ ਗੱਲ। ਬੌਲੀ ਵੱਲ ਥੋੜ੍ਹਾ ਦੱਸੋ ਜੀ।
ਬਾਬਾ ਲਾਲ ਜੀ ਨੂੰ ਗੰਗਾ ਮਾਤਾ ਜੀ ਨੇ ਦਰਸ਼ਨ ਦਿੱਤੇ ਹੈਗੇ ਸੀ ਤੇ ਉਹ ਕਹਿੰਦੇ ਕਿ ਭਗਤਾ, ਤੁਸੀਂ ਆਪਣੀ ਕਮੰਡਲ 'ਚ ਜਲ ਲੈ ਕੇ ਜਾਓ ਤੇ ਜਿਸ ਤਰ੍ਹਾਂ ਜਲ ਦਾ ਛਿੱਟਾ ਦਿਓਗੇ, ਉੱਥੇ ਉਹ ਗੰਗਾ ਮਾਤਾ ਪ੍ਰਗਟ ਹੋ ਜਾਏਗੀ। ਮਹਾਰਾਜ ਨੇ ਜਲ ਦਾ ਛਿੱਟਾ ਦਿੱਤਾ ਤੇ ਗੰਗਾ ਮਾਤਾ ਇੱਥੇ ਪ੍ਰਗਟ ਹੋ ਗਈ ਸੀਗੀ। ਇਸੇ ਤਰ੍ਹਾਂ ਇਹ ਬੌਲੀ ਬਣ ਗਈ ਹੈਗੀ ਹੈ ਤੇ ਲੋਕੀ ਇੱਥੇ ਆਉਂਦੇ ਆ ਸਾਰੇ, ਆਪਣੇ ਪੁੱਤਰ ਪ੍ਰਾਪਤੀ ਲਈ ਇਸ਼ਨਾਨ ਕਰਦੇ ਹੈਗੇ ਨੇ ਤੇ ਇੱਥੋਂ ਆਪਣੀਆਂ ਖਾਲੀ ਝੋਲੀਆਂ ਲੈ ਕੇ ਆਉਂਦੇ ਆ, ਭਰ ਭਰ ਕੇ ਜਾਂਦੇ ਹੈਗੇ ਆ। ਜੈ ਸ਼੍ਰੀ ਬਾਬਾ ਲਾਲ ਜੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਸੱਚਾਈ ਹੈ। ਕਿਤੇ ਨਾ ਕਿਤੇ ਖਾਲੀ ਹੱਥ ਸ਼ਰਧਾਲੂ ਆਉਂਦੇ ਔਰ ਝੋਲੀਆਂ ਭਰ ਕੇ ਜਾਂਦੇ ਆ ਜੀ। ਸੋ ਜਿਨ੍ਹਾਂ ਪਰਿਵਾਰਾਂ 'ਚ, ਜਿਨ੍ਹਾਂ ਘਰਾਂ 'ਚ ਸੰਤਾਨ ਦੀ ਪ੍ਰਾਪਤੀ ਨਹੀਂ ਹੁੰਦੀ ਜੀ, ਉਹ ਬਾਬਾ ਲਾਲ ਜੀ ਦੇ ਦੁਆਰੇ ਤੇ ਆ ਕੇ ਨਤਮਸਤਕ ਹੁੰਦੇ ਨੇ। ਸੋ ਇੱਥੋਂ ਫਲ ਵੀ ਪਾਇਆ ਜਾਂਦਾ ਜੀ। ਉਸ ਤੋਂ ਬਾਅਦ ਜਿਹੜਾ ਇੱਥੇ ਇਸ਼ਨਾਨ ਕੀਤਾ ਜਾਂਦਾ ਬੌਲੀ ਦੇ ਵਿੱਚ ਔਰ ਪੁੱਤਰ ਪ੍ਰਾਪਤੀ ਹੁੰਦੀ ਹੈ ਜੀ। ਸੋ ਵੱਡੀ ਗੱਲ ਜਿਹੜੀ ਹੈ ਜੀ, ਔਲਾਦ ਦੀ ਪ੍ਰਾਪਤੀ ਹੁੰਦੀ ਹੈ, ਇਹ ਬੜੀ ਵੱਡੀ ਗੱਲ ਆ। ਸੋ ਤੁਸੀਂ ਧਿਆਨਪੁਰ ਚੱਲ ਜਾਓ ਜਾਂ ਰਾਮਪੁਰ ਆ ਜਾਓ, ਤੁਹਾਨੂੰ ਦੋਨੋਂ ਗੱਦੀਆਂ ਦੇ ਉੱਪਰ ਜਿਹੜਾ ਜੀ 24 ਘੰਟੇ ਬੈਂਡ ਬਾਜੇ ਵੱਜਣਗੇ, ਲੋਕ ਲਾਲ ਲੈ ਕੇ ਆਉਂਦੇ ਆ ਔਰ ਬਾਬਾ ਲਾਲ ਜੀ ਦੇ ਇੱਥੇ ਨਤਮਸਤਕ ਹੁੰਦੇ ਨੇ, ਹਰ ਮਨੋਕਾਮਨਾ ਬਾਬਾ ਲਾਲ ਜੀ ਉਹਨਾਂ ਦੀ ਪੂਰਨ ਕਰਦੇ ਨੇ। ਸੋ ਤੁਹਾਨੂੰ ਅੱਜ ਅਸੀਂ ਦਰਸ਼ਨ ਕਰਾਏ ਜੀ ਰਾਮਪੁਰ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦੇ ਤਪ ਸਥਾਨ ਦੇ ਜੀ।
ਸੋ ਜ਼ਰੂਰ ਆਇਓ ਜੀ, ਆਪਣੇ ਪਰਿਵਾਰ ਨੂੰ ਲੈ ਕੇ ਆਇਓ ਔਰ ਇਸ ਸਥਾਨ ਦੀ ਮਹਿਮਾ ਬਾਰੇ ਜਾਣਿਓ, ਨਤਮਸਤਕ ਹੋਇਓ। ਰਹਿਣ ਦਾ ਵੀ ਪ੍ਰਬੰਧ ਬੜਾ ਵਧੀਆ ਵਾ ਜੀ, ਸਾਰੇ ਇੰਤਜ਼ਾਮ ਇੱਥੇ ਬਹੁਤ ਸੋਹਣੇ ਨੇ ਜੀ। ਸੋ ਜ਼ਰੂਰ ਇੱਥੇ ਆਪਣੇ ਬੱਚਿਆਂ ਨੂੰ ਲੈ ਕੇ ਆਇਓ, ਛੁੱਟੀਆਂ ਚੱਲ ਰਹੀਆਂ, ਛੁੱਟੀਆਂ 'ਚ ਬੱਚਿਆਂ ਨੂੰ ਲੈ ਕੇ ਆਓ ਔਰ ਬਾਬਾ ਲਾਲ ਜੀ ਦਾ ਗੁਣਗਾਨ ਗਾਓ ਜੀ। ਸੋ ਤਪ ਸਥਾਨ ਜਿਹੜਾ ਜੀ, ਬਰਗਦ ਦਾ ਜਿਹੜਾ ਪੇੜ ਤੁਹਾਨੂੰ ਦਿਖਾਇਆ ਜੀ, ਸੋ ਉਸ ਬ੍ਰਿਕਸ਼ ਦੇ ਥੱਲੇ ਬਾਬਾ ਲਾਲ ਜੀ ਨੇ ਤਪ ਕੀਤਾ ਵਾ। ਸੋ ਉਹ ਤਪ ਸਥਾਨ ਦੇ ਵੀ ਦਰਸ਼ਨ ਕਰੋ, ਬਾਉਲੀ ਦੇ ਦਰਸ਼ਨ ਕਰੋ, ਬਾਬਾ ਲਾਲ ਜੀ ਦੀ ਮਹਿਮਾ ਬਾਰੇ ਜਾਣੋ। ਸੋ ਇੱਥੇ 24 ਘੰਟੇ ਜਿਹੜਾ ਹੈ, ਦੇਖੋ, ਰਹਿਣ ਸਹਿਣ ਵਾਸਤੇ ਵੀ ਪ੍ਰਬੰਧ ਬੜਾ ਵਧੀਆ ਵਾ ਜੀ। ਤੁਹਾਡੇ ਰਹਿਣ ਵਾਸਤੇ ਰੂਮ ਦਾ ਪ੍ਰਬੰਧ ਆ, ਲੰਗਰ ਜਿਹੜਾ ਜੀ 24 ਘੰਟੇ ਲੰਗਰ ਇੱਥੇ ਸੁਵਿਧਾ ਦਿੱਤੀ ਗਈ ਆ, ਚਾਹ ਪਾਣੀ ਹਰ ਚੀਜ਼ ਦੀ ਸੁਵਿਧਾ ਵਾ ਇੱਥੇ। ਸੋ ਜ਼ਰੂਰ ਇੱਥੇ ਪਹੁੰਚੋ ਔਰ ਇਹ ਹਰਿਆਵਲ ਜਿਹੜੀ ਆ, ਇਹ ਵਾਤਾਵਰਨ ਜਿਹੜਾ ਵਾ, ਇਹਦੇ ਰੂਬਰੂ ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ ਜ਼ਰੂਰ ਕਰੋ ਜੀ। ਸੋ ਜ਼ਰੂਰ ਪਹੁੰਚੋ ਔਰ ਇਸ ਚੀਜ਼ ਜਗ੍ਹਾ ਦਾ ਜਿਹੜਾ ਆਨੰਦ ਲਿਓ ਜੀ। ਸੋ ਹੁਸ਼ਿਆਰਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।